ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ, ਪਿੰਡ ਨੰਗਲ ਤੋਂ ਆ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਦੇ ਵੀ ਨੇੜੇ ਆ ਦੋਸਤੋ ਤੇ ਇਹਨੂੰ ਸ਼ਹਿਰ ਫਰੀਦਕੋਟ ਵੀ ਨੇੜੇ ਹੀ ਰਹਿ ਜਾਂਦਾ ਹੈ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹਨਾਂ ਦਾ ਮੇਨ ਕੰਮ ਖੇਤੀਬਾੜੀ ਹੈ ਤੇ ਨਾਲ ਦੋ ਚਾਰ ਪਸ਼ੂ ਵੀ ਜਿਹੜੇ ਉਹ ਸੰਭਾਲ ਲੈਂਦੇ ਆ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਝੋਟੀ ਵਿਕਾਊ ਕੀਤੀ ਹੈ। ਇਹ ਬਿਲਕੁਲ ਤਾਜ਼ੀ ਸੂਈ ਵੀ ਹੈ, ਇਹਨੇ ਕੱਟੀ ਨੂੰ ਜਨਮ ਦਿੱਤਾ। ਬਾਕੀ ਡਿਟੇਲ ਥੋੜੀ ਬਹੁਤ ਆਪਾਂ ਇਹਦੇ ਬਾਰੇ ਪੁੱਛਾਂਗੇ ਇਹਦੇ ਮਾਲਕ ਤੋਂ ਵੀ। ਰੇਟ ਵੀਡੀਓ 'ਚ ਹੀ ਹੋਊਗਾ, ਜਿਹਨੂੰ ਪਸੰਦ ਆ ਜੂ ਉਹ ਵੀਰ ਤਸੱਲੀ ਕਰ ਸਕਦਾ ਹੈ, ਆ ਕੇ ਦੇਖਣ ਦਾ ਹੱਕ ਹੈ, ਤਾਂ ਤੁਸੀਂ ਤਸੱਲੀ ਕਰਕੇ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂ 'ਚ ਹੀ ਦੱਸ ਦਿਆਂ ਦੋਸਤੋ ਵੀ ਇਹਦੇ ਇੱਕ ਸਿੰਗ ਦਾ ਉੱਪਰੋਂ ਜਿਹੜਾ ਇਹਦਾ ਖੋਲ ਕਹਿ ਦਿੰਦੇ ਆ ਜਾਂ ਪੋਪਲਾ ਕਹਿ ਦਿੰਦੇ ਆ ਕਈ, ਤਾਂ ਉਹ ਇਹਦਾ ਲੱਥਾ ਹੋਇਆ ਹੈ, ਤਾਂ ਹੀ ਤੁਹਾਨੂੰ ਸ਼ੇਪ ਥੋੜੀ ਡਿਫਰੈਂਸ ਲੱਗੂਗੀ ਇੱਕ ਦੂਜੇ ਸਿੰਗ ਦੀ। ਵੈਸੇ ਸਿੰਗ ਇੱਕੋ ਜਿਹੇ ਸੀਗੇ, ਪਰ ਇਹ ਪਸ਼ੂ ਕਈ ਵਾਰ ਸੰਗਲ ਸਿੰਗ 'ਚ ਪਾ ਕੇ ਲੁਹਾ ਲੈਂਦੇ ਆ ਜਾਂ ਕੋਈ ਹੋਰ ਕਾਰਨ ਬਣ ਜਾਂਦਾ। ਸੋ ਆਓ ਜਾਣਕਾਰੀ ਇਹਦੇ ਬਾਰੇ ਲਈਏ, ਫਿਰ ਇਹਨੂੰ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ।
ਸਰਬਜੀਤ ਸਿੰਘ ਆ ਜੀ।
ਠੀਕ ਹੈ, ਇਹ ਝੋਟੀ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲੇ ਸੂਏ ਸੂਈ ਹੈ ਜੀ।
ਪਹਿਲਾ ਸੂਆ। ਸੂਈ ਕਿੱਦੇ ਹੈ ਇਹ?
ਕੱਲ ਸੂਈ ਹੈ ਜੀ, ਕੱਲ।
ਕੱਲ ਹੀ ਸੂਈ ਹੈ।
ਹਾਂਜੀ।
ਕੱਟੀ ਦਿੱਤੀ ਹੈ ਮੇਰੇ ਖਿਆਲ 'ਚ।
ਹਾਂਜੀ ਹਾਂ, ਕੱਟੀ ਦਿੱਤੀ ਹੈ ਜੀ।
ਅੱਛਾ ਚਲੋ, ਦੁੱਧ ਤਾਂ ਪਹਿਲਾਂ ਦਾ ਆਪਾਂ ਨੂੰ ਪਤਾ ਵੀ ਟਾਈਮ ਲੱਗਣਾ ਹਜੇ, ਕੱਲ ਹੀ ਸੂਈ ਹੈ।
ਹਾਂਜੀ।
ਕਿੰਨਾ ਦੇਊਗੀ ਉਹ ਅਗਲਾ ਵੀਰ ਸਮਝ ਲੂਗਾ। ਇੰਨਾ ਦੱਸ ਦਿਓ ਜੀ ਵੀ ਜਦੋਂ ਚਵਾਈ ਕਰਦੇ ਆ ਉਦੋਂ ਕੋਈ ਕਈ ਪਸ਼ੂ ਪਹਿਲਾਂ ਅਲਕਤ ਮਨਾਉਂਦੇ ਹੁੰਦੇ, ਉਦਾਂ ਦੀ ਕੋਈ ਔਲ ਉਲ ਤਾਂ ਨਹੀਂ ਕਰਦੇ?
ਨਹੀਂ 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 ਜੀ, ਜਮਾ ਨਹੀਂ ਔਲ ਮਨਾਉਂਦੀ।
ਕੀ ਰੇਟ ਰੱਖਦੇ ਹੋ ਇਹਦਾ?
ਇਹਦਾ 1,10,000 ਰੁਪਏ ਰੇਟ।
ਠੀਕ ਹੈ। ਸੋ ਦੋਸਤੋ, ਰੇਟ 1,10,000 ਹੈ। ਵਾਕਈ ਔਲ ਨਹੀਂ ਮਨਾਉਂਦੀ, ਮਤਲਬ ਬੱਚਾ ਛੱਡਿਆ ਮੇਰੇ ਸਾਹਮਣੇ, ਕਿਉਂਕਿ ਇਹਨੂੰ ਪਸਮਾਤਾ ਸੀਗਾ। ਪਹਿਲਾਂ ਦੇ ਥਣ ਥੋੜੇ ਸੋਹਣੇ ਲੱਗਣ ਲੱਗ ਜਾਂਦੇ ਆ ਜਦੋਂ ਬੱਚਾ ਲਾਇਆ ਹੋਵੇ। ਥਣ ਦਾ ਸਾਈਜ਼ ਵੀ ਠੀਕ ਹੈ ਦੋਸਤੋ, ਅੱਗੇ ਨੂੰ ਹਵਾਨਾ ਠੀਕ ਦਿਖਾਉਂਦੀ ਹੈ। ਬਾਕੀ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਖੁੱਲ ਗਈ ਨੂੰ ਆਪਾਂ। ਸੋ ਦੋਸਤੋ, ਢਾਂਚਾ ਤੁਸੀਂ ਦੇਖ ਲਓ, ਹਜੇ ਕੱਲ ਹੀ ਸੂਈ ਆ, ਇਹਨੇ ਹਜੇ ਪੱਠਾ ਨੀਰਾ ਬਹੁਤਾ ਚੱਕਿਆ ਨਹੀਂਗਾ, ਕਿਉਂਕਿ ਪਹਿਲਣ ਪਸ਼ੂ ਆ, ਟਾਈਮ ਲੈਂਦਾ ਖਾਣ ਪੀਣ ਖੁੱਲ ਕੇ। ਬਾਕੀ ਢਾਂਚਾ ਤੁਸੀਂ ਇਹਦਾ ਦੇਖ ਲਓ। ਥੋੜੀ ਲੰਬੀ ਲੈ ਜਾਓ ਤੁਹਾਨੂੰ, ਹੋਰ ਲੈ ਜਾਓ ਤੁਹਾਨੂੰ। ਸੋ ਦੋਸਤੋ, ਕੱਟੀ ਕੋਲ ਆ ਲੈਣ ਦਿਓ ਕੱਟੀ ਤੇ, ਕੋਈ ਗੱਲ ਨਹੀਂ, ਖੈਰ ਇੱਕ ਵਾਰ ਕੱਟੀ ਤੇ ਆਊਗੀ ਦੋਸਤੋ, ਫੇਰ ਤੋਰ ਲਾਂਗੇ ਆਪਾਂ। ਸੋ ਦੇਖੋ ਇਹਦਾ ਢਾਂਚਾ ਤੁਸੀਂ। ਸਿੰਗ ਦਾ ਮੈਂ ਪਹਿਲਾਂ ਹੀ ਦੱਸਿਆ ਸੀ, ਇੱਕ ਦਾ ਖੋਲ ਇਹਦਾ ਲੱਥਾ ਵਿਆ, ਦੂਜੇ ਪਸ਼ੂ ਇੱਥੇ ਅੰਦਰ ਹੈ। ਤਾਂ ਸੋ ਹੁਣ ਹਵਾਨਾ ਦੋਸਤੋ ਦੇਖ ਲਓ ਤੁਸੀਂ ਇਸ ਤਰ੍ਹਾਂ ਦਾ। ਬਾਹਰ ਆ ਜਾਂਦੇ, ਕੋਈ ਗੱਲ ਨਹੀਂ, ਬਹੁਤਾ ਇਹਨੇ ਤੁਰਨਾ ਨਹੀਂਗਾ ਕਿਉਂਕਿ ਬੱਚੇ ਦੀ ਖਿੱਚ ਤਾਜ਼ੇ ਸੂਏ ਪਸ਼ੂ ਨੂੰ ਹੁੰਦੀ ਹੈ। ਬਾਕੀ ਅੱਜ ਕੱਲ ਪੰਜਾਬ 'ਚ ਉੱਥੇ ਜੇ ਪਸ਼ੂ ਜਿੱਥੇ ਬੱਧੇ ਰਹਿੰਦੇ ਉੱਥੇ ਹੀ ਬੱਧੇ ਰਹਿਣੇ ਹੁੰਦੇ ਆ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ, ਜਿਵੇਂ ਪਹਿਲਾਂ ਦੱਸਿਆ ਵੀ ਹੈ ਇਹ ਸੀਲ ਸ਼ਰੀਫ ਹੀ ਹੈ ਝੋਟੀ। ਖੈਰ ਦੋ ਟਾਈਮ ਚੋ ਲਿਓ ਭਾਵੇਂ, ਵੈਸੇ ਇਹਦੇ ਥਣ ਹੀ ਪਾਸ ਹੋਣੇ ਆ ਤਾਂ ਇੱਕ ਟਾਈਮ ਜ਼ਰੂਰ ਚੋ ਕੇ ਲਿਜਾਇਓ ਇੱਥੋਂ, ਕਿਉਂਕਿ ਤਸੱਲੀ ਕਰਨ ਦਾ ਹੱਕ ਹੁੰਦਾ।
ਸੋ ਦੋਸਤੋ, ਦੇਖ ਸਕਦੇ ਆ ਤੁਸੀਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਚਵਾਈ ਦੇ ਵਿੱਚ ਵੀ। ਜਿਹੜਾ ਵੀਰ ਖਰੀਦਣਾ, ਧਾਰਾਂ ਨਹੀਂ ਮੈਂ ਦਿਖਾਉਣਗਾ ਕਿਉਂਕਿ ਸਾਡੇ ਮਾਲਵੇ ਦੇ ਵਿੱਚ ਔਰਤਾਂ ਹੀ ਪਸ਼ੂ ਪਾਲਣ ਦਾ ਕੰਮ ਜ਼ਿਆਦਾ ਕਰਦੀਆਂ, ਤੇ ਇਹ ਸ਼ੌਂਕ ਹੀ ਵੀਰ ਨੂੰ ਕਹਿਤਾ ਵੀ ਥੱਲੇ ਬਹਿ ਕੇ ਦਿਖਾ ਦੇ ਵੀ ਝੋਟੀ ਸੀਲ ਸ਼ਰੀਫ ਹੈ। ਬਾਕੀ ਤੁਹਾਡਾ ਕੰਮ ਆ ਦੋਸਤੋ, ਆ ਕੇ ਤੁਸੀਂ ਇਹਨੂੰ ਪਾਸ ਕਰ ਲੈਣਾ। ਧੰਨਵਾਦ ਵੀਡੀਓ ਦੇਖਣ ਲਈ।